ਸਰ, ਜੇ ਆਪਾਂ ਗੱਲ ਕਰੀਏ, ਤੁਸੀਂ ਵੀ ਕਹਿ ਲਓ ਕਿ ਮੁਲਾਜ਼ਮ ਵਰਗ ਵੱਲੋਂ ਪਹੁੰਚੇ ਆ ਕਿਸਾਨ ਧਰਨੇ ਦੇ ਵਿੱਚ, ਕਿੱਦਾਂ ਦਾ ਦੇਖਦੇ ਕਿ ਧਰਨੇ ਨੂੰ ਲੈ ਕੇ ਤੁਸੀਂ?
ਮੈਂ ਨਰਿੰਦਰ ਸਿੰਘ ਚੀਮਾ, ਸੂਬਾ ਜਨਰਲ ਸਕੱਤਰ, ਡੀਸੀ ਦਫ਼ਤਰ ਕਰਮਚਾਰੀ ਯੂਨੀਅਨ ਪੰਜਾਬ। ਸਾਡੇ ਜਥੇਬੰਦੀ ਵੱਲੋਂ ਆਹ ਸੰਯੁਕਤ ਕਿਸਾਨ ਮੋਰਚਾ ਤੇ ਸਾਂਝਾ ਮੁਲਾਜ਼ਮ ਪੈਨਸ਼ਨਰ ਤੇ ਜਿਹੜਾ ਹੈਗਾ ਸੀਪੀਐਫ ਯੂਨੀਅਨ ਵੱਲੋਂ ਸਮਰਥਨ ਦਿੱਤਾ ਗਿਆ ਸੀ। ਉਹਦੇ ਵਿੱਚ ਇਹ ਸਮਰਥਨ ਕਿਸਾਨਾਂ ਨੂੰ ਤਾਂ ਦਿੱਤਾ ਗਿਆ ਹੈ ਕਿ ਹਰ ਇੱਕ ਵਰਗ ਕਿਸਾਨ ਦੇ ਨਾਲ ਜੁੜਦਾ ਹੈ, ਜਿਹਦੇ ਵਿੱਚ ਕਿ ਜਦੋਂ ਕਿਸਾਨ ਖੁਸ਼ਹਾਲ ਹੋਊਗਾ ਤੇ ਮਜ਼ਦੂਰ ਖੁਸ਼ਹਾਲ ਹੋਊਗਾ, ਮਜ਼ਦੂਰ ਹੋਊਗਾ, ਦੁਕਾਨਦਾਰ ਹੋਊਗਾ। ਤੇ ਨਾਲ ਜਿਵੇਂ ਕਿ ਸਾਡੇ ਜਿਹੜੇ ਮੁਲਾਜ਼ਮ ਨੇ, ਉਹ ਬੇਸਿਕਲੀ ਕਿਸਾਨਾਂ ਨਾਲ ਹੀ ਜੁੜੇ ਹੋਏ ਨੇ, ਤੇ ਸਾਡੇ ਮੋਦੀ ਸਰਕਾਰ ਨੇ ਵੀ ਵਾਅਦਾ ਕੀਤਾ ਸੀ ਤੇ ਪੰਜਾਬ ਸਰਕਾਰ ਨੇ ਵੀ ਪੁਰਾਣੀ ਪੈਨਸ਼ਨ ਲਾਗੂ ਕਰਾਂਗੇ, ਪਰੰਤੂ ਇੰਨਾ ਸਮਾਂ ਬੀਤ ਜਾਣ ਦੇ ਬਾਵਜੂਦ ਵੀ ਇਹਨਾਂ ਵੱਲੋਂ ਹਜੇ ਪੁਰਾਣੀ ਪੈਨਸ਼ਨ ਲਾਗੂ ਨਹੀਂ ਕੀਤੀ ਗਈ। ਇਸੇ ਤਰ੍ਹਾਂ ਸਾਡਾ ਪੰਜਾਬ ਗਵਰਨਮੈਂਟ ਵੱਲ ਡੀਏ ਬਕਾਇਆ, ਹੋਰ ਬਹੁਤ ਸਾਰੀਆਂ ਮੰਗਾਂ ਨੇ, ਉਹ ਬਕਾਇਆ ਨੇ ਜਿਹੜੀ ਸਰਕਾਰ ਲਾਗੂ ਨਹੀਂ ਕਰ ਰਹੀ। ਹੁਣ ਸਾਡਾ ਹਰ ਇੱਕ ਵਰਗ ਸਮਝ ਗਿਆ ਕਿ ਜਿਹੜਾ ਅੱਜ ਦਾ ਦੌਰ ਹੈ, ਉਹਦੇ ਵਿੱਚ ਮੁਲਾਜ਼ਮ, ਕਿਸਾਨ, ਮਜ਼ਦੂਰ ਹਰ ਇੱਕ ਨੂੰ ਇਕੱਠੇ ਹੋਣਾ ਪੈਣਾ, ਨਹੀਂ ਤਾਂ ਇਹ ਜਿਹੜਾ ਵਾ ਸਰਕਾਰਾਂ ਵੱਲੋਂ ਪ੍ਰਾਈਵੇਟ ਘਰਾਣਿਆਂ ਨੂੰ ਸਾਰੇ ਕੰਮ ਸੌਂਪ ਦਿੱਤੇ ਜਾਣਗੇ ਤੇ ਹਰ ਬੰਦਾ ਜਿਹੜਾ ਵਰਗ ਹੈ, ਉਹਨੂੰ ਰੋਟੀ ਖਾਣੀ ਮੁਸ਼ਕਲ ਹੋ ਜੂਗੀ। ਇਸ ਕਰਕੇ ਅਸੀਂ ਇਸ ਧਰਨੇ ਨੂੰ ਸਮਰਥਨ ਦਿੱਤਾ ਹੈ।
ਬਾਬਾ ਜੀ, ਆਪਾਂ ਜੇ ਗੱਲ ਕਰੀਏ, ਤੁਸੀਂ ਇੱਕ ਧਾਰਮਿਕ ਜਥੇਬੰਦੀ ਨਾਲ ਵੀ ਸੰਬੰਧਿਤ ਹੋ ਤੇ ਇੱਕ ਵਪਾਰੀ ਵਰਗ ਵੀ ਨਾਲ ਵੀ ਸੰਬੰਧਿਤ ਹੋ, ਕਿੱਦਾਂ ਦੇਖਦੇ ਕਿ ਸਰਕਾਰ ਜਿਹੜਾ ਕਿ ਕਿਸਾਨ ਜਥੇਬੰਦੀਆਂ ਦੇ ਪ੍ਰਦਰਸ਼ਨ ਨੂੰ?
ਦੇਖੋ ਜੀ, ਇਹ ਜਿਹੜਾ ਕਿਸਾਨਾਂ ਦਾ ਪ੍ਰਦਰਸ਼ਨ ਆ, ਬਿਲਕੁਲ ਜਾਇਜ਼ ਆ।
ਇਹਦੇ ਵਿੱਚ ਇਹਨਾਂ ਨੂੰ ਇਹ ਨਹੀਂ ਹੈ ਕਿ ਨਜਾਇਜ਼ ਨਹੀਂ ਹੋ ਰਿਹਾ ਵਾ ਕਿ ਜੇ ਕਿਸਾਨ ਇੰਨੀ ਮਿਹਨਤ ਕਰਕੇ ਉਹਨੂੰ ਜੇ ਮਜ਼ਦੂਰੀ ਨਾ ਮਿਲੀ, ਉਹਦੀ ਮਿਹਨਤ ਦੇ ਮਿਹਨਤ ਦਾ ਮੁੱਲ ਨਾ ਮਿਲਿਆ ਤੇ ਕੋਈ ਫਾਇਦਾ ਨਹੀਂ। ਇਸ ਕਰਕੇ ਇਹ ਜਿਹੜੇ ਆ ਕਿਸਾਨ ਆਪਣੇ ਹੱਕਾਂ ਲਈ ਲੜ ਰਹੇ ਆ ਤੇ ਉਹ ਬਿਲਕੁਲ ਜਾਇਜ਼ ਆ।
ਤੇ ਸਰ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਦੀ ਪਾਲਿਸੀ ਨੂੰ ਕਿੱਦਾਂ ਦੇਖਦੇ ਤੁਸੀਂ?
ਦੇਖੋ ਜੀ, ਜਿਹੜੀਆਂ ਸਰਕਾਰਾਂ ਦੀਆਂ ਗੱਲਾਂ ਬਾਤਾਂ ਇਹ ਗਾਂਹ ਦੀਆਂ ਹੀ ਹੁੰਦੀਆਂ ਵਾ, ਇਹਨਾਂ ਦਾ ਆਪਸ ਵਿੱਚ ਜੋ ਤਾਲਮੇਲ ਆ ਉਹ ਇਹ ਕਿਸਾਨਾਂ ਤੱਕ ਨਹੀਂ ਪਹੁੰਚਦੀ ਗੱਲਬਾਤ, ਜੋ ਵੀ ਆ ਇਹ ਬਸ ਗੁੰਮਰਾਹ ਕਰਦੇ ਆ।
ਤੁਹਾਨੂੰ ਲੱਗਦਾ ਕਿ ਸਰਕਾਰ ਕਿਸਾਨਾਂ ਦੀ ਮੰਗਾਂ ਦੇ ਅੱਗੇ ਝੁਕੂਗੀ?
ਦੁਕਾਨਦਾਰਾਂ ਦੀ ਗੱਲ ਲੈ ਲਈਏ, ਜਿੰਨੇ ਮਾਲ ਵੱਡੇ ਵੱਡੇ ਖੋਲ ਰਹੇ ਨੇ, ਵੱਡੇ ਵੱਡੇ ਵਪਾਰੀ ਉਹਨਾਂ ਮਾਲ ਨੂੰ ਚਲਾ ਰਹੇ ਨੇ।
ਦੇਖੋ ਜੀ, ਜਿਹਦੇ ਇਹ ਜਿਹੜੀਆਂ ਮੰਗਾਂ ਨਜਾਇਜ਼ ਹੋਣ ਤੇ ਅਸੀਂ ਕਹਾਂਗੇ ਕਿ ਹਾਂ ਵੀ ਇਹ ਬਿਲਕੁਲ ਨਜਾਇਜ਼ ਆ, ਇਸ ਕਰਕੇ ਨਹੀਂ ਝੁਕਣਾ ਚਾਹੀਦਾ।
ਛੋਟੇ ਦੁਕਾਨਦਾਰਾਂ ਦੀਆਂ ਦੁਕਾਨਾਂ ਬੰਦ ਹੋਣ ਤੇ ਪਹੁੰਚ ਗਈਆਂ।
ਸਰਕਾਰਾਂ ਨੂੰ ਇਹਨਾਂ ਦਾ ਸਮਰਥਨ ਕਰਨਾ ਚਾਹੀਦਾ, ਇਹਨਾਂ ਦੀਆਂ ਜਿਹੜੀਆਂ ਵੀ ਲੋੜਾਂ ਵਾ ਉਹ ਪੂਰੀਆਂ ਕਰਨੀਆਂ ਚਾਹੀਦੀਆਂ, ਜੋ ਵੀ ਇਹਨਾਂ ਦੀਆਂ ਮੰਗਾਂ ਵਾ ਬਿਲਕੁਲ ਜਾਇਜ਼ ਮੰਗਾਂ ਵਾ ਪੂਰੀਆਂ ਕਰਨੀਆਂ ਚਾਹੀਦੀਆਂ।
ਬਾਜ਼ਾਰਾਂ ਜਾ ਕੇ ਦੇਖਿਓ, ਕੁਛ ਕੁ ਦੁਕਾਨਾਂ ਚੱਲਦੀਆਂ ਨੇ, ਬਾਕੀ ਦੁਕਾਨਦਾਰ ਆਪਣਾ ਜਿਹੜਾ ਪਹਿਲਾਂ ਨਾ ਮੂੰਹ।
ਸਰ, ਜੇ ਗੱਲ ਕਰੀਏ, ਅੱਜ ਕਲਾਸ ਫੋਰ ਯੂਨੀਅਨ ਵੱਲੋਂ ਵੀ ਕਹਿ ਲਓ ਕਿ kisan union ਨੂੰ ਸਮਰਥਨ ਦਿੱਤਾ ਗਿਆ ਵਾ, ਕਿੱਦਾਂ ਦੇਖਦੇ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਦੀ ਪਾਲਿਸੀਆਂ ਨੂੰ?
ਜਿਹੜੇ ਸਾਥੀ
ਮੈਂ ਪਹਿਲਾਂ ਤਾਂ ਇਹ ਡਾਊਟ ਤੁਹਾਡਾ ਕਲੀਅਰ ਕਰਨਾ ਚਾਹੁੰਦਾ ਕਿ ਪੂਰੇ ਭਾਰਤ ਦੀਆਂ ਦਸ ਟ੍ਰੇਡ ਜਥੇਬੰਦੀਆਂ ਵੱਲੋਂ ਬੰਦ ਦਾ ਸੱਦਾ, ਕਿਸਾਨ ਸਾਡੇ ਸਮਰਥਨ ਸਮਰਥਕ ਦੇ ਵਿੱਚ ਹੈਗੇ ਆ।
ਉਸ ਆਪਾਂ ਲੜੀ ਨੰਬਰ ਦੇ ਹਿਸਾਬ ਨਾਲ ਚੱਲੀਏ। ਇਹ ਹੈ ਕਿ ਜਦੋਂ ਆਪਾਂ ਸਟੇਜ ਤੋਂ ਬੋਲ ਹਟਦੇ ਆ ਤਾਂ ਵੀ ਆਪਣਾ ਇਸ ਪ੍ਰੋਗਰਾਮ ਦਾ ਹਿੱਸਾ ਬਣਨਾ ਵਾ।
ਸਭ ਤੋਂ ਵੱਡੀ ਗੱਲ ਇਹ ਆ, ਅੱਜ ਪੂਰੇ ਪੰਜਾਬ ਦਾ ਮੁਲਾਜ਼ਮ, ਸਾਢੇ ਛੇ ਲੱਖ ਮੁਲਾਜ਼ਮ, ਪੈਨਸ਼ਨਰ ਸਮੁੱਚੇ ਤੌਰ ਤੇ ਇਸ ਬੰਦ ਦੇ ਕੰਮ ਦੇ ਵਿੱਚ ਰੁੱਝਿਆ ਹੋਇਆ ਔਰ ਅਸੀਂ ਪਿਛਲੇ ਦਸ ਤਰੀਕ ਨੂੰ ਮੀਟਿੰਗ ਕਰਕੇ ਆਏ ਆ।
ਕੋਈ ਇਹ ਨਾ ਸੋਚੇ ਕਿ ਮੇਰੀ ਵਾਰੀ ਹੁਣ ਆ ਗਈ ਹੈ, ਮੈਂ ਬੋਲ ਲਿਆ ਤੇ ਹੁਣ ਆਪਾਂ ਚਲੇ ਜਾਈਏ। ਤੋ ਸਾਡਾ ਫਰਜ਼ ਬਣਦਾ ਹੈ ਕਿ ਆਪਾਂ ਪ੍ਰੋਗਰਾਮ ਦੇ ਅਖੀਰ ਤੱਕ ਇਹਦਾ ਹਿੱਸਾ ਬਣੀਏ ਔਰ ਸਾਰੇ ਵਿਚਾਰ ਜਿੰਨੇ ਵੀ ਬੁਲਾਰੇ ਦੱਸਦੇ ਆ ਉਹਨਾਂ ਨੂੰ ਸੁਣ ਕੇ ਜਾਈਏ।
ਟ੍ਰੇਡ ਜਥੇਬੰਦੀਆਂ ਨੂੰ ਫੈਸਲਾ ਸੀ, ਰੋਡਵੇਜ਼, ਪੀਆਰਟੀਸੀ, ਬਿਲਾਸਪੁਰ, ਵੱਖ ਵੱਖ ਵਿਭਾਗਾਂ ਦੀ ਪੂਰਾ ਭਾਰਤ ਬੰਦ ਕਰਾਉਣਾ ਆ।
ਹੁਣ ਮੈਂ ਬੇਨਤੀ ਕਰਾਂਗਾ ਡੀਸੀ ਦਫ਼ਤਰ ਜਿਹੜੇ ਕਾਮੇ ਆ ਸਾਡੀ ਯੂਨੀਅਨ, ਉਹਦੇ ਵੱਲੋਂ ਨਰਿੰਦਰ ਚੀਮਾ ਜੀ ਆਏ ਹੋਏ ਨੇ।
ਔਰ ਅੱਜ ਗਲਾਸਪੁਰ ਜਥੇਬੰਦੀ ਜਿਹੜੀ ਵੱਡੀ ਗਿਣਤੀ ਦੇ ਵਿੱਚ ਇਸ ਸੰਘਰਸ਼ ਦੇ ਵਿੱਚ ਆਈ ਆ ਔਰ ਅਸੀਂ ਧੰਨਵਾਦੀ ਆ ਜਿਹੜੇ ਹੋਰ ਵੀ ਜਥੇਬੰਦੀਆਂ ਆਈਆਂ।
ਮੈਂ ਨਰਿੰਦਰ ਚੀਮਾ ਜੀ ਨੂੰ ਬੇਨਤੀ ਕਰਾਂਗਾ ਤੇ ਉਹ ਸਟੇਜ ਤੇ ਆਉਣ ਤੇ ਆਪਣੀ ਗੱਲ ਰੱਖਣ।
ਸਰ, ਜੇ ਗੱਲ ਕਰੀਏ ਜਿਹੜੇ ਕਿ ਆਮ ਪਾਰਟੀ ਦੇ ਮੁੱਖ ਮੰਤਰੀ ਦੇ ਉੱਤੇ ਵੀ ਕਿ ਕੱਲ੍ਹ ਕਿ ਡਬਲ ਪਾਲਿਸੀ ਨੂੰ ਲੈ ਕੇ ਗੱਲ ਚੱਲਦੀ ਹੈ, ਤਾਂ ਉਹ ਕਿੱਦਾਂ ਦੇਖਦੇ?
ਤੇ ਉਹਨਾਂ ਤੋਂ ਬਾਅਦ ਕਿਸਾਨ ਆਗੂ ਕੁਲਵੰਤ ਜੋਸਨ ਜੀ ਵੀ ਸਾਡੇ ਵਿੱਚ ਬੈਠੇ ਆ, ਉਹ ਤਿਆਰ ਰਹਿਣ। ਨਰਿੰਦਰ ਚੀਮਾ ਜੀ ਤੋਂ ਬਾਅਦ ਕੁਲਵੰਤ ਜੋਸਨ ਜੀ ਆਪਣੀ ਗੱਲ ਰੱਖਣਗੇ।
ਦੇਖੋ ਜੀ, ਸਾਡੇ ਪੰਜਾਬ ਦਾ ਮੁੱਖ ਮੰਤਰੀ ਤਾਂ ਹੈ ਹੀ ਨਿਕੰਮਾ।
ਸਾਥੀ ਨਰਿੰਦਰ ਚੀਮਾ ਜੀ।
ਉਹ ਜੋ ਕਹਿੰਦਾ ਉਹ ਕਰਦਾ ਵੀ ਨਹੀਂ। ਉਹਦੀ ਡਬਲ ਪਾਲਿਸੀ ਇਹ ਆ ਔਰ ਉਹਨੇ ਪੰਜਾਬ ਦਾ ਬੇੜਾ ਗਰਕ ਕਰ ਦਿੱਤਾ।
ਵੱਖ-ਵੱਖ ਕਿਸਾਨ ਜਥੇਬੰਦੀਆਂ, ਸਾਂਝਾ ਮੁਲਾਜ਼ਮ, ਸੀਪੀਐਫ ਯੂਨੀਅਨ, ਸਾਡੇ ਪੈਨਸ਼ਨ ਸਾਥੀ ਤੇ ਹੋਰ ਵੀ ਜਿੰਨੇ ਵੱਖ-ਵੱਖ ਸਾਥੀ ਜਥੇਬੰਦੀਆਂ ਇੱਥੇ ਇਕੱਤਰ ਹੋਈਆਂ ਹਨ, ਉਹਨਾਂ ਨੂੰ ਮੈਂ ਸਭ ਤੋਂ ਪਹਿਲਾਂ ਗੁਰੂ ਦੀ ਫਤਿਹ ਗੁਜ਼ਾਰੂੰਗਾ।
ਸਾਡੇ ਮੁਲਾਜ਼ਮਾਂ ਦੀਆਂ ਰੈਲੀਆਂ ਵਿੱਚ ਬੈਠ ਬੈਠ ਕੇ ਤਖਤੀਆਂ ਲੈ ਕੇ ਉਹ ਜਿਹੜਾ ਉੱਥੇ ਦਾ ਵਿੱਤ ਮੰਤਰੀ ਆ ਇਹਦਾ ਚੀਮਾ ਤੇ ਇਹ ਭਗਵਾਨ ਮੰਤਰੀ ਭਗਵੰਤ ਮਾਨ ਔਰ ਕ- ਸਾਡੇ ਨਾਲ ਇਹ ਗੱਲਾਂ ਕਰਦਾ ਰਿਹਾ ਕਿ ਤੁਹਾਡੀਆਂ ਜਿਹੜੀਆਂ ਮੰਗਾਂ ਬਿਲਕੁਲ ਜਾਇਜ਼ ਤੇ ਵਾਜਬ ਆ। ਅੱਜ ਉਹ ਸਾਨੂੰ ਮੀਟਿੰਗ ਦੇਣ ਲਈ ਟਾਈਮ ਵੀ ਹੈ ਨਹੀਂ ਉਹਦੇ ਕੋਲ। ਇਸ ਕਰਕੇ ਅਸੀਂ ਭਗਵੰਤ ਮਾਨ ਦੀ ਵੀ ਰੱਜ ਕੇ ਨਿੰਦਿਆ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਉਣ ਵਾਲੇ ਸਮੇਂ ਦੇ ਵਿੱਚ ਇਲੈਕਸ਼ਨਾਂ ਦੇ ਵਿੱਚ ਇਹਨੂੰ ਬੰਦੇ ਦਾ ਪੁੱਤ ਬਣਾਵਾਂਗੇ।
ਲੱਗਦਾ ਨਹੀਂ ਕਿਤੇ ਨਾ ਕਿਤੇ ਕਹਿ ਲਓ ਕਿ ਗੁੰਮਰਾਹ ਕਰਦੇ ਪਏ ਕਿਸਾਨ ਜਥੇਬੰਦੀਆਂ ਨੂੰ ਵੀ?
ਇਹ ਜਿਹੜਾ ਸਮਾਂ ਹੈ ਕਿਸਾਨ ਵੀਰੋ, ਹੁਣ ਹਰ ਇੱਕ ਵਰਗ ਸਮਝ ਗਿਆ, ਚਾਹੇ ਉਹ ਕਿਸਾਨ ਹੈ, ਮੁਲਾਜ਼ਮ ਹੈ, ਮਜ਼ਦੂਰ ਹੈ, ਉਹਨਾਂ ਨੂੰ ਪਤਾ ਵੀ ਸਾਡਾ ਜੋ ਹੈ ਨਹੁੰ ਮਾਸ ਦਾ ਰਿਸ਼ਤਾ ਇਕੱਠਾ ਹੈ।
ਬਿਲਕੁਲ ਜੀ, ਦੋਗਲੀ ਪਾਲਿਸੀ, ਗਿਰਗਟ ਵਾਂਗੂ ਰੰਗ ਰੰਗ ਬਦਲਿਆ ਵੇ ਪੰਜਾਬ ਦਾ ਮੁੱਖ ਮੰਤਰੀ। ਕਦੀ ਪੀਲੀ ਪੱਗ ਬੰਨ੍ਹ ਕੇ, ਕਦੀ ਖੁੱਲੇ ਕੇਸ ਰੱਖ ਕੇ, ਪਤਾ ਨਹੀਂ ਕਿਹੜੇ ਧਰਮ ਨਾਲ ਇਹ ਸੰਬੰਧ ਰੱਖਦਾ, ਮੈਨੂੰ ਤਾਂ ਇਹਦਾ ਇਹ ਨਹੀਂ ਪਤਾ। ਔਰ ਮੈਂ ਇਸ ਭਗਵੰਤ ਮਾਨ ਦੀ ਅੱਜ ਦੀ ਬੰਦ ਦੇ ਸੱਦੇ ਦੀ ਰੱਜ ਕੇ ਨਿੰਦਿਆ ਕਰਦਾ।
ਜੇ ਕਿਸਾਨ ਖੁਸ਼ਹਾਲ ਹੈ ਤੇ ਮਜ਼ਦੂਰ ਖੁਸ਼ਹਾਲ ਹੈ, ਜੇ ਮਜ਼ਦੂਰ ਖੁਸ਼ਹਾਲ ਹੈ ਤੇ ਉਹਦੇ ਨਾਲ ਮੁਲਾਜ਼ਮ ਵੀ ਜੁੜਿਆ ਹੈ, ਜਿਹੜਾ ਕਿ ਸਾਰਿਆਂ ਦੀ ਸੇਵਾ ਕਰ ਰਿਹਾ ਹੈ।
ਮੁਲਾਜ਼ਮ ਜਥੇਬੰਦੀ ਵੱਲੋਂ ਇਹਨਾਂ ਦਾ ਡਟ ਕੇ ਵਿਰੋਧ ਕਰਦੇ ਹਾਂ ਔਰ ਸਾਡੀਆਂ ਜਿਹੜੀਆਂ ਮੰਗਾਂ ਮੁਲਾਜ਼ਮਾਂ ਦੀਆਂ, ਜੇਕਰ ਇਹਨਾਂ ਨੇ ਵਿਸ਼ੇਸ਼ ਧਿਆਨ ਨਾ ਦਿੱਤਾ ਤਾਂ ਅਸੀਂ ਪੱਚੀ ਤਰੀਕ ਨੂੰ ਬਠਿੰਡੇ ਦੀ ਧਰਤੀ ਦੇ ਇਹਦਾ ਬਹੁਤ ਵੱਡਾ ਵਿਰੋਧ ਕਰਨ ਜਾ ਰਹੇ ਆ ਪੰਜਾਬ ਦੇ ਪੈਨਸ਼ਨਰ ਮੁਲਾਜ਼ਮ।
ਕਿਸਾਨ ਵੀਰੋ, ਜਿੱਥੇ ਇਹਨਾਂ ਨੇ ਸਾਡੇ ਕੋਲੋਂ ਇਹ ਵੇਖਿਆ ਕਿ ਪੰਜਾਬ ਜਿਹੜਾ ਸੰਘਰਸ਼ੀ ਸੂਬਾ ਏ।
ਪਰਮਿੰਦਰ ਜੀ, ਆਪਾਂ ਜੇ ਗੱਲ ਕਰੀਏ, ਤੁਸੀਂ ਵੀ ਆਮ ਪਾਰਟੀ ਵੱਲੋਂ ਕਿਸਾਨਾਂ ਦੇ ਸਮਰਥਨ ਲਈ ਆਏ ਹੋ, ਤਾਂ ਜੇ ਗੱਲ ਕਰੀਏ ਸੈਂਟਰ ਸਰਕਾਰ ਦੀ ਪਾਲਿਸੀ ਨੂੰ ਤੁਸੀਂ ਕਿੱਦਾਂ ਦੇਖਦੇ ਕਿਸਾਨਾਂ ਦੇ ਫੇਵਰ?
ਸਾਰਿਆਂ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ, ਤੁਹਾਡੇ ਚੈਨਲ ਦੇਖਣ ਵਾਲੇ ਦਾ ਧੰਨਵਾਦ ਜੀ ਆਇਆਂ ਨੂੰ। ਰਹੀ ਗੱਲ ਜਿਹੜੀ ਤੁਸੀਂ ਕੀਤੀ ਹੈ ਕਿ ਤੁਸੀਂ ਇਸ ਅ, ਅੰਦੋਲਨ ਨੂੰ ਕਿਵੇਂ ਦੇਖਦੇ ਹੋ, ਇਹ ਅੰਦੋਲਨ ਕਰਕੇ ਹੀ ਜਿਹੜਾ ਹੈ ਮੋਦੀ ਸਾਹਿਬ ਨੂੰ ਜਿਹੜੇ ਆਪਣੇ ਕੀਤੇ ਹੋਏ ਕੰਮ ਸੀ ਉਹਨਾਂ ਤੋਂ ਪਿੱਛੇ ਹਟਣਾ ਪਿਆ, ਤਿੰਨੇ ਖੇਤੀ ਕਾਨੂੰਨ ਜਿਹੜੇ ਵਾਪਸ ਲੈਣੇ ਪਏ ਸੀ। ਔਰ ਉਹਨਾਂ ਦੇ ਵਿੱਚ ਬਾਅਦ ਦੇ ਵਿੱਚ ਜਿਹੜਾ ਬਿਜਲੀ ਵਾਲਾ ਕਾਨੂੰਨ ਬਣਾਇਆ, ਜਿਹੜੇ ਲੋਕਾਂ ਨਾਲ ਉਦੋਂ ਜ਼ਿਮੀਂਦਾਰਾਂ ਨਾਲ ਐਮਐਸਪੀ ਦੇ ਜਿਹੜੇ ਵਾਅਦੇ ਕੀਤੇ ਸੀ ਔਰ ਦੂਸਰੇ ਲੋਕਾਂ ਦੇ ਕਰਜ਼ਾ ਮਾਫੀ ਦੀ ਵੀ ਗੱਲ ਕੀਤੀ ਸੀ ਵਿਚਾਰਾਂਗੇ, ਜਦ ਕਿ ਤਕਰੀਬਨ ਸਾਢੇ ਚੌਦਾਂ ਲੱਖ ਕਰੋੜ ਰੁਪਈਆ ਕਾਰਪੋਰੇਟ ਘਰਾਣਿਆਂ ਦਾ ਮਾਫ ਕਰ ਦਿੱਤਾ ਗਿਆ। ਔਰ ਹੁਣ ਇਹ ਗਿਣਾ ਰਹੇ ਕਿ ਨਹੀਂ ਜੀ, ਅਸੀਂ ਉਹ ਸਾਢੇ ਚੌਦਾਂ ਕਰੋੜ ਤਾਂ ਦਿੱਤਾ, ਲੋਕ ਜ਼ਿਮੀਂਦਾਰਾਂ ਨੂੰ ਛੇ ਹਜ਼ਾਰ ਰੁਪਈਆ ਸਾਲ ਦਾ ਵੀ ਦੇ ਰਹੇ ਹਾਂ ਇੱਕ, ਇੱਕ ਕਿਸਾਨ ਨੂੰ ਸਾਲ ਦਾ। ਇਹ ਬਹੁਤ ਹੀ ਹਾਸੋਹੀਣਾ ਔਰ ਜਿਹੜਾ ਸ਼ਰਮਨਾਕ ਬਿਆਨ ਹੈ ਔਰ ਲੋਕਾਂ ਨੂੰ ਔਰ ਖਾਸ ਕਰ ਕਿਸਾਨਾਂ ਨੂੰ ਪਰੇਸ਼ਾਨ ਕਰਨ ਲਈ। ਜਿਹੜੀ ਕਿਸਾਨ ਦੀ ਜਿਹੜੀ ਇਨਪੁਟ ਕਾਸਟ ਹੈ ਉਹ ਤਾਂ ਇਹ ਦਸਾਂ ਸਾਲਾਂ ਵਿੱਚ ਚੌਗੁਣੀ ਹੋ ਗਈ ਆ, ਪਰ ਜਿਹੜਾ ਜਿਹੜਾ ਪ੍ਰਾਈਸ ਜਿਹੜੀ ਹੈ ਫਸਲ ਦੀ ਉਹ ਵਧੀ ਨਹੀਂ। ਦੂਸਰੀ ਗੱਲ, ਇਹਨਾਂ ਨੇ ਜਿਹੜਾ ਹੈ ਜਿੰਨੀ ਵੀ ਹੋਰਡਿੰਗ ਪਹਿਲਾਂ ਉੱਤੇ ਕੋਈ ਹੁੰਦਾ ਸੀ ਕਿ ਜ਼ਿਮੀਂਦਾਰ ਔਰ ਜਿਹੜਾ ਪਾਰਟੀਕੂਲਰ ਬੰਦਾ ਲਾਇਸੈਂਸ ਲੈ ਕੇ ਹੀ ਕਿਸੇ ਵੀ ਅਨਾਜ ਦੀ ਜਿਹੜੀ ਹੋਰਡਿੰਗ ਕਰ ਸਕਦਾ ਸੀ, ਉਹਦਾ ਭੰਡਾਰ ਰੱਖ ਸਕਦਾ ਸੀ, ਇਹਨਾਂ ਉਹ ਸਾਰੇ ਕਾਨੂੰਨ ਬੰਦ ਕਰ ਦਿੱਤੇ ਨੇ। ਹੁਣ ਜਦੋਂ ਵੀ ਫਸਲ ਆਉਂਦੀ ਉਦੋਂ ਤੇ ਉਹ ਮੰਡੀਆਂ 'ਚ ਰੁਲਦੀ ਆ। ਤੁਸੀਂ ਦੇਖਿਆ ਵੀ ਪਿਆਜ਼ ਜਦੋਂ ਮੰਡੀ ਦੇ ਵਿੱਚ ਆਉਂਦਾ ਉਹਦੀ ਪ੍ਰਾਈਸ ਪੰਜਾਹ ਰੁਪਈਏ ਪੰਜ ਪੈਸੇ ਵੀ, ਯਾਨੀ ਪੰਜਾਹ ਪੈਸੇ ਕਿਲੋ ਰਹਿ ਜਾਂਦੀ ਆ, ਔਰ ਜਦੋਂ ਆੜ੍ਹਤੀਆਂ ਕੋਲ ਜਾਂ ਜਿਹੜੇ ਪੂੰਜੀਪਤੀਆਂ ਦੇ ਸਟੋਰਾਂ 'ਚ ਚਲੇ ਜਾਂਦਾ ਉਹ ਡੇਢ ਸੌ ਰੁਪਈਏ ਕਿਲੋ ਚੱਲ ਜਾਂਦਾ। ਇਹ ਜਿਹੜੀ ਕਾਰਪੋਰੇਟ ਦੇ ਘਰ ਭਰਨ ਵਾਲੀ ਸਰਕਾਰ ਆ, ਇਹ ਤੋਂ ਨਾ ਕੁਝ ਕਿਸਾਨ ਅੱਜ ਸੜਕਾਂ ਤੇ ਉਤਰੇ। ਸਾਡੀ ਪਾਰਟੀ ਖਾਸ ਕਰ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਦੇ ਹਰ ਦਲਾਂ ਨਾਲ ਜ਼ਿਮੀਂਦਾਰਾਂ ਦਾ, ਕਿਸਾਨਾਂ ਦਾ ਸਮਰਥਨ ਕਰਦੀ ਹੈ ਜੀ।
ਜੇ ਆਪਾਂ ਗੱਲ ਕਰੀਏ, ਕਾਂਗਰਸ ਵੀ ਕਿਸਾਨਾਂ ਦਾ ਸਮਰਥਨ ਕਰ ਰਹੀ ਹੈ, ਅਕਾਲੀ ਦਲ ਵੀ। ਜੇ ਅਕਾਲੀ ਦਲ ਦੀ ਗੱਲ ਕਰੀਏ, ਅਕਾਲੀ ਦਲ ਇੱਕ ਪਾਸੇ ਤਾਂ ਮਤਲਬ ਕਿ ਕਹਿ ਲਓ ਕਿ ਬੀਜੇਪੀ ਨਾਲ ਸਮਝੌਤਾ ਕਰ ਰਹੀ ਹੈ ਐਮਪੀ ਦੇ ਇਲੈਕਸ਼ਨਾਂ 'ਚ, ਤੇ ਦੂਜੇ ਪਾਸੇ ਇਹ ਕਿਸਾਨਾਂ ਦਾ ਸਮਰਥਨ ਕਰ ਰਹੀ। ਕਿੱਦਾਂ ਦੇਖਦੇ ਕਿ ਕਿ ਇਹਦੇ
ਤੁਸੀਂ ਤੁਸੀਂ ਆਪਣੇ ਸਵਾਲ ਦਾ ਆਪ ਹੀ ਜਵਾਬ ਦੇ ਦਿੱਤਾ। ਅਕਾਲੀ ਦਲ ਇੱਕ ਬਹੁਤ ਹੀ ਮੌਕਾ ਪ੍ਰਸਤ ਜਿਹੜੀ ਪਾਰਟੀ ਬਣ ਗਈ ਆ। ਅਕਾਲੀ ਦਲ ਦਾ ਇਤਿਹਾਸ ਬਹੁਤ ਮਾਨ ਮੱਤਾ, ਸ਼ਾਨ ਮੱਤਾ ਇਤਿਹਾਸ ਆ, ਪਰ ਇਹ ਅਕਾਲੀ ਦਲ ਨਹੀਂ, ਇਹ ਅਕਲੋਂ ਖਾਲੀ ਦਲ ਹੈ, ਜਿਨ੍ਹਾਂ ਨੇ ਕਦੀ ਵੀ ਪੰਜਾਬ ਦੇ ਭਲੇ ਦੀ ਲਈ ਕੋਈ ਗੱਲ ਨਹੀਂ ਕੀਤੀ। ਸਿਰਫ ਆਪ ਖਾਸ ਕਰ ਬਾਦਲ ਪਰਿਵਾਰ ਨੇ ਆਪਣਾ ਢਿੱਡ ਭਰਨ ਲਈ ਸਾਰੀਆਂ ਗੱਲਾਂ ਕੀਤੀਆਂ। ਉਹਦੇ ਕਰਕੇ ਹੀ ਇਹ ਪਾਰਟੀ ਅੱਜ ਹਾਸ਼ੀਏ ਤੇ ਪਹੁੰਚੀ ਹੋਈ ਆ ਔਰ ਲੋਕਾਂ ਦੇ ਕੋਈ ਸੱਤਾ ਚ ਆਉਣ ਲਈ ਹਰ ਪੁੱਠਾ ਸਿੱਧਾ ਕੰਮ, ਚਾਹੇ ਜਿੰਨਾ ਮਰਜ਼ੀ ਨੁਕਸਾਨ ਦਾ, ਪੰਜਾਬ ਦਾ ਨੁਕਸਾਨ ਹੋਵੇ, ਸਿੱਖ ਕੌਮ ਦਾ ਨੁਕਸਾਨ ਹੋਵੇ, ਪੰਜਾਬੀਅਤ ਦਾ ਨੁਕਸਾਨ ਹੋਵੇ, ਦੇਸ਼ ਦਾ ਨੁਕਸਾਨ ਹੋਵੇ, ਕਰਨ ਨੂੰ ਤਤਪਰ ਨੇ, ਪਰ ਆਪਣਾ ਘਰ ਭਰਨ ਲਈ ਸਿਆਸਤ ਵਿੱਚ ਆਉਣ ਨੂੰ ਤਤਪਰ ਨਹੀਂ। ਇਸ ਕਰਕੇ ਸਮਝੌਤੇ ਕਰਨ ਦੀਆਂ ਗੱਲਾਂ ਕਰਦੇ ਪਏ।
ਜੇ ਨਹੀਂ, ਜੇ ਆਪਾਂ ਗੱਲ ਕਰੀਏ ਆਮ ਪਾਰਟੀ ਦੇ ਜਿਹੜੇ ਕਿ ਸੀ ਐਮ ਭਗਵੰਤ ਮਾਨ ਵੀ ਕਿਸਾਨਾਂ ਨੂੰ ਫ੍ਰੀ ਮੈਡੀਕਲ ਦੇਣ ਦੀ ਗੱਲ ਕਰਦੇ, ਜਿਹੜੇ ਕਿ ਧਰਨੇ ਦੇ ਵਿੱਚ ਬੈਠੇ ਆ, ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਆਮ ਪਾਰਟੀ ਵੀ ਸਿਆਸਤ ਚਮਕਾ ਰਹੀ ਆਪਣੀ?
ਦੇਖੋ, ਜਿਹੜੀਆਂ ਸਿਆਸੀ ਪਾਰਟੀਆਂ ਉਹ ਸਿਆਸਤ ਹੀ ਕਰਦੀਆਂ, ਸਿਆਸਤ ਕਰਕੇ ਤਾਂ ਅੱਗੇ ਆਈਆਂ, ਪਰ ਸਿਆਸਤ ਲੋਕਾਂ ਦੇ ਹਿੱਤਾਂ ਲਈ ਹੋਣੀ ਚਾਹੀਦੀ ਆ, ਆਪਣੇ ਘਰ ਭਰਨ ਲਈ। ਦੇਖੋ, ਜੇ ਕੋਈ ਉੱਥੇ ਗਰੀਬ ਜਿਹਦੇ ਵਿਚਾਰਾ ਘਰੇ ਰੋਟੀ ਨਹੀਂ, ਉੱਥੇ ਕੋਈ ਸੀਰੀਅਸ ਉਹਦੇ ਕੋਈ ਸੱਟ ਫੇਟ ਲੱਗ ਜਾਂਦੀ ਆ, ਉਹ ਕਿੱਥੋਂ ਮੈਡੀਕਲ ਕਰਾਊ ਆਪਣਾ, ਕਿੱਥੋਂ ਇਲਾਜ ਕਰਾਊ? ਇਹਦੀ ਗੱਲ ਮਾਨ ਸਾਹਿਬ ਨੇ ਕੀਤੀ ਆ ਕਿ ਪੰਜਾਬ ਸਰਕਾਰ ਕਿਸੇ ਵੀ ਤਰ੍ਹਾਂ ਇਸ ਐਜੀਟੇਸ਼ਨ ਵਿੱਚ ਕੋਈ ਜ਼ਖਮੀ ਹੋਵੇ ਕਿਸਾਨ ਤਾਂ ਉਹਦਾ ਜਿਹੜਾ ਹੈ ਸਾਰਾ ਜੋ ਸੇ ਉਹਦੀਆਂ ਸਿਹਤ ਸੇਵਾਵਾਂ ਦਾ, ਉਹਦੇ ਮੈਡੀਕਲ ਐਕਸਪੈਂਸ ਦਾ ਜੋ ਵੀ ਸਾਰਾ ਉਹ ਸਰਕਾਰ ਬੀਅਰ ਕਰੂਗੀ। ਇਹਦੇ ਵਿੱਚ ਕੋਈ ਸਿਆਸਤ ਨਹੀਂ, ਇੱਕ ਹਮਦਰਦੀ ਆ। ਜਿਸ ਤਰ੍ਹਾਂ ਮਾਨ ਸਾਹਿਬ ਹਰ ਇੱਕ ਪੰਜਾਬੀ ਦੇ ਨਾਲ ਖੜੇ, ਉਸੇ ਤਰ੍ਹਾਂ ਹੀ ਕਿਸਾਨਾਂ ਦੇ ਨਾਲ ਵੀ ਖੜੇ ਨੇ।
ਸਰ, ਰਾਤ ਇੱਕ ਬੈਠਕ ਹੋਈ ਹੈ ਜਿਹਦੇ ਵਿੱਚ ਕੇਂਦਰੀ ਮੰਤਰੀ ਸ- ਤੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੀ, ਉਹਦਾ ਕੀ ਸਿੱਟਾ ਨਿਕਲ ਕੇ ਸਾਹਮਣੇ ਆਇਆ ਬੈਠਕ ਦਾ?
ਦੇਖੋ, ਤੁਸੀਂ ਸਿੱਟਾ ਉਹਦਾ ਉਹ ਤਾਂ ਫਿਰ ਕਹਤੇ ਵੀ ਆਪਾਂ ਐਤਵਾਰ ਨੂੰ ਫਿਰ ਮਿਲਾਂਗੇ। ਇਹ ਤੇ ਜਿਹੜੀ ਜਿੰਦਾ ਕਹਿੰਦਾ ਇੱਕ ਕਮੇਟੀ ਇਹਨਾਂ ਬਣਾਈ, ਉਹ ਕੰਮ ਮਿੱਟੀ ਕਰਨ ਲਈ ਬਣਾਈ ਹੈ। ਉਹ ਜੇ ਆਮ ਬੰਦਾ ਹੁੰਦਾ ਤੇ ਉਹ ਇਹਨਾਂ ਗੱਲਾਂ ਤੋਂ ਹੋ ਜਾਂਦਾ ਕਿ ਇਹਨਾਂ ਹਤਾਸ਼ ਹੋ ਕੇ ਵੀ ਇੰਨੀ ਲੰਮੀ ਦੇਰ ਕੀ ਬੈਠਣਾ, ਘਰ ਬੈਠ ਘਰ ਚੱਲਦੇ ਆ। ਇਹ ਜਿਹੜੇ ਕਿਸਾਨ ਨੇ, ਇਹ ਸੱਪਾਂ ਦੀਆਂ ਸਿਰੀਆਂ ਮਿੱਧਣ ਵਾਲੇ ਲੋਕ ਨੇ। ਇਹਨਾਂ ਨੇ ਜਿਹੜਾ ਹੈ ਜਿੰਨੀ ਦੇਰ ਮਰਜ਼ੀ ਉੱਥੇ ਬੈਠਣ ਉਹ ਬੈਠਣਗੇ, ਕਿਸੇ ਗੱਲੋਂ ਭੱਜਣ ਵਾਲੇ ਨਹੀਂ। ਉਹ ਜਿਹੜੀ ਜਿਹੜੀ ਮੀਟਿੰਗ ਆ ਉਹ ਤਾਂ ਐਵੇਂ ਖਾਨਾ ਪੂਰਤੀ ਰੱਖੀ, ਹੋਰ ਕੋਈ ਗੱਲ ਨਹੀਂ।